ਹਾਂਜੀ ਹਾਂਜੀ, ਕੋਈ ਗੱਲ ਨਹੀਂ। ਉਹ ਮੈਂ ਕਿਹਾ ਤੁਹਾਡਾ ਕੰਮ ਹੋ ਜਾਊਗਾ ਮਹਾਰਾਜ।
ਆ ਲਓ ਜੀ ਪਾਣੀ।
ਠੀਕ ਹੈ ਜੀ, ਠੀਕ ਹੈ। ਹਾਂ।
ਉਹ ਤੁਹਾਨੂੰ ਐਂ ਕਹਿੰਦੀ ਸੀਗੀ ਮੈਂ ਵੀ ਮੈਂ ਤੜਕੇ ਜਾਇਆ ਵਾਂ ਘਰੇ, ਦੂਜੀ ਦੀਦੀ ਹੋਰੀ ਵੀ ਆਉਣਗੀਆਂ ਨਾ ਵੀਰੇ ਦੇ ਰੱਖੜੀ ਬੰਨਣ, ਫਿਰ ਮੈਨੂੰ ਐਂ ਸੀ ਮੈਂ ਕਿਹਾ ਚੱਲ ਮੈਂ ਵੀ ਉਹਨਾਂ ਦੇ ਹੁੰਦੇ ਹੋਈ ਵਗ ਜਾਂਦੀ।
ਤੇਰਾ ਦਿਮਾਗ ਖਰਾਬ ਹੋ ਗਿਆ? ਕਹਿੰਦੀ ਮੈਂ ਜਾਇਆ ਮੈਂ ਕੱਲੀ।
ਚਲ ਨਹੀਂ ਜਾਂਦੀ ਫਿਰ।
ਓ ਕਮਲੀਏ, ਮੈਂ ਚੱਲੂੰਗਾ ਤੇਰੇ ਨਾਲ।
ਤੁਸੀਂ ਚੱਲੋਗੇ?
ਤੇ ਹੋਰ ਹੁਣ ਲੈ, ਉਹ ਤੂੰ ਰੱਖੜੀ ਬੰਨਣ ਜਾਣਾ, ਮੈਨੂੰ ਪਤਾ।
ਪੱਕਾ? ਫਿਰ ਫਿਰ ਆਪਾਂ ਐਂ ਕਰਦੇ ਆਂ, ਬਾਜ਼ਾਰ ਚੱਲੀਏ ਆਪ, ਉਹ ਨਾ ਵੀਰੇ ਵਾਸਤੇ ਰੱਖੜੀਆਂ ਲੈ ਆਉਂਦੇ ਆਪਾਂ।
ਹੂੰ, ਕਹਿੰਦੀ ਬਾਜ਼ਾਰ ਚੱਲੀ, ਉਹ ਸੁਨਿਆਰੇ ਤੇ ਚੱਲਾਂਗੇ। ਮੇਰੀ ਗੱਲ ਸੁਣ ਓਏ, ਹਰ ਵਾਰ ਤੂੰ ਉਹਨੂੰ ਵਿਚਾਰੇ ਨੂੰ ਸਸਤੀ ਜਿਹੀ ਰੱਖੜੀ ਬੰਨ ਦਿੰਦੀ ਸੀ। ਮੈਂ ਮੰਨਦਾ ਵੀ ਰੱਖੜੀ ਦਾ ਕੋਈ ਮੁੱਲ ਨਹੀਂ, ਪਰ ਇਸ ਵਾਰ ਚਾਂਦੀ ਦੀ ਬੰਨਾਂਗੇ ਉਹਦੇ, ਠੀਕ ਹੈ ਨਾ?
ਚਾਂ ਚਾਂਦੀ ਦੀ?
ਲਾਹੌਰ ਹੁਣ।
ਅੱਛਾ, ਠੀਕ ਹੈ, ਫਿਰ ਮੈਂ ਬਾਈ ਨੂੰ ਫੋਨ ਕਰਕੇ ਦੱਸ ਦਿੰਦੀ ਹਾਂ ਵੀ ਅਸੀਂ ਤੜਕੇ ਆਵਾਂਗੇ।
ਉਹ ਤੂੰ ਤਿਆਰ ਹੋ ਬਸ, ਤੜਕੇ ਚੱਲਾਂਗੇ ਆਪਾਂ, ਠੀਕ ਹੈ ਨਾ?
ਠੀਕ ਹੈ ਜੀ।
ਚੰਗਾ।
ਆ ਜਾਓ।